ਸਵਾਲ ਚੁੱਕਦੇ ਨਜ਼ਰ ਆ ਰਹੇ ਨੇ, ਕਹਿੰਦੇ ਕਿ ਕਰਜ਼ਾ ਜਿਹੜਾ ਉਹ ਚੁੱਕ ਤਾਂ ਲਿਆ, ਮੋੜਨਾ ਵੀ ਹੈ। ਤਾਂ ਕਿਵੇਂ ਦੇਖਦੇ ਹੋ ਜੋ ਹਾਲਾਤ ਬਣਦੇ ਨਜ਼ਰ ਆ ਰਹੇ ਨੇ ਪੰਜਾਬ ਦੇ?
ਹਾਂਜੀ ਚੱਠਾ ਸਾਹਿਬ, ਇਹ ਗੱਲ ਇਸ ਤਰ੍ਹਾਂ ਹੈ, ਪੰਜਾਬ ਦੇ ਵਿੱਚ ਜਿਹੜੀ ਵੀ ਸਰਕਾਰ ਬਣੀ ਹੈ ਉਹ ਬਣਦਿਆਂ ਸਾਰ ਹੀ ਠੂਠਾ ਚੁੱਕ ਕੇ ਕੇਂਦਰ ਦੇ ਵੱਲ ਭੱਜਦੀ ਹੈ ਵੀ ਸਾਨੂੰ ਆਪਣਾ ਕਰਜ਼ਾ ਦੇ ਦਿਓ, ਪੈਸੇ ਦੇ ਦਿਓ, ਅਸੀਂ ਖਤਮ ਹੋ ਗਏ, ਪੰਜਾਬ ਦੇ ਵਿੱਚ ਆਪਣਾ ਕੋਈ ਪੈਸਾ ਨਹੀਂ ਰਿਹਾ ਹੈਗਾ, ਬੜਾ ਕਰਜ਼ਾ ਚੜ੍ਹ ਗਿਆ, ਭੁੱਖੇ ਮਰ ਗਏ। ਤੇ ਇਹ ਰਿਕਾਰਡ ਰਿਹਾ ਵੀ ਜੋ ਵੀ ਆਪਣਾ ਮੁੱਖ ਮੰਤਰੀ ਬਣਿਆ ਹੈ ਤੇ ਉਹ ਕੇਂਦਰ ਵੱਲ ਨੂੰ ਭੱਜਦਾ ਰਿਹਾ ਹੈ। ਤੇ ਫਿਰ ਦੂਜੀ ਹੋਰ ਗੱਲ, ਕੇਂਦਰ ਸਰਕਾਰ ਤੋਂ ਫਿਰ ਕਰਜ਼ਾ ਲਿਆ ਕੇ ਤੇ ਇਹ ਪੰਜਾਬ ਦੇ ਜੋ ਸਮੇਂ-ਸਮੇਂ ਤੇ ਹਾਕਮ ਰਹੇ ਨੇ, ਇਹ ਆਪਣਾ ਅੱਧਾ ਕਹਿ ਲਓ ਜਾਂ ਅੱਧੇ ਤੋਂ ਵੱਧ ਕਹਿ ਲਓ ਜੋ ਕਰਜ਼ਾ ਸੀ ਉਹ ਪੰਜਾਬ ਤੇ ਖਰਚ ਕਰਕੇ ਢੰਗ ਤਰੀਕਿਆਂ ਨਾਲ ਅਫਸਰਸ਼ਾਹੀ ਨਾਲ ਮਿਲ ਕੇ ਤੇ ਵਿੱਚੋਂ ਜੋ ਕਰਜ਼ਾ ਬਚਦਾ ਸੀ ਤੇ ਉਹਦੇ ਨਾਲ ਆਪਣੀਆਂ ਤਿਜੋਰੀਆਂ ਭਰਦੇ ਰਹੇ ਨੇ। ਤੇ ਇਹ ਤਿਜੋਰੀਆਂ ਭਰਨ ਵਾਲਿਆਂ 'ਚ ਕੋਈ ਇੱਕ ਲੀਡਰ ਨਹੀਂ, ਦੋ ਨਹੀਂ, ਸਾਰੀਆਂ ਹੀ ਪਾਰਟੀਆਂ ਦੇ ਜੋ ਹਾਕਮ ਰਹੇ ਨੇ ਤਿਜੋਰੀਆਂ ਭਰਦੇ ਰਹੇ ਨੇ। ਤੇ ਇਹ ਫਿਰ ਮਤਲਬ ਖੂਬ ਨਜ਼ਾਰੇ ਲੈਂਦੇ ਰਹੇ ਨੇ। ਤੇ ਉਹ ਜਿਵੇਂ ਪੰਜਾਬ ਦੀ ਕਹਾਵਤ ਹੈ, ਆਪੇ ਮੈਂ ਰੱਜਾਂ ਪੁੱਜਾਂ, ਆਪੇ ਮੇਰੇ ਬੱਚੇ ਜੀਉਣ।
ਜੀ।
ਤੇ ਇਸ ਕਰਕੇ ਇਹ ਮਤਲਬ ਇਹਨਾਂ ਨੂੰ ਪੰਜਾਬ ਦਾ ਕੋਈ ਫਿਕਰ ਨਹੀਂ ਹੈਗਾ, ਕਰਜ਼ਾ ਲਿਆ ਲਿਆ ਕੇ ਚਾੜ੍ਹੀ ਜਾਂਦੇ ਨੇ ਪੰਜਾਬ ਦੇ ਸਿਰ ਤੇ ਹੋਰ।